ਮਾਨਸਾ ਜ਼ਿਲ੍ਹੇ ਦਾ ਇੱਕ ਗਰੀਬ ਕਿਸਾਨ ਬੇਬਸ ਹੈ, ਕਿਉਂਕਿ ਉਸ ਵੱਲੋਂ ਕਰਜ਼ਾ ਚੁੱਕ ਕੇ ਆਪਣੀ ਧੀ ਨੂੰ ਬਾਹਰ ਭੇਜਿਆ ਗਿਆ ਸੀ ਤੇ ਹੁਣ ਉੱਥੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਉਸ ਦੀ ਧੀ ਦੀ ਹਾਰਟ ਅਟੈਕ ਦੇ ਕਰਕੇ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਹੁਣ ਕਿਸਾਨ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਧੀ ਦੀ ਲਾਸ਼ ਨੂੰ ਭਾਰਤ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈ ਕਿ ਉਹ ਆਪਣੀ ਧੀ ਦਾ ਆਖਰੀ ਵਾਰ ਮੂੰਹ ਦੇਖ ਸਕਣ। ਉਹਨਾਂ ਨੇ ਐਮਪੀ ਹਰਸਿਮਰਤ ਬਾਦਲ ਤੇ ਮੁੱਖ ਮੰਤਰੀ ਮਾਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਧੀ ਦੀ ਲਾਸ਼ ਨੂੰ Punjab ਲਿਆਂਦਾ ਜਾਵੇ। ਮਾਨਸਾ ਜ਼ਿਲ੍ਹੇ ਦੇ ਪਿੰਡ ਵਰੇ ਦੇ 2 ਏਕੜ ਜ਼ਮੀਨ ਦੇ ਮਾਲਕ ਗਰੀਬ ਕਿਸਾਨ ਨੇ ਆਪਣੀ 1 ਏਕੜ ਵੇਚ ਕੇ ਧੀ ਨੂੰ ਕੈਨੇਡਾ ਭੇਜਿਆ ਸੀ, ਪਰ ਹੁਣ ਪਰਿਵਾਰ ਦੇ ਕੋਲ ਕੈਨੇਡਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਰਿਵਾਰ ਨੇ ਦੱਸਿਆ ਹੈ ਕਿ ਧੀ ਦੀ ਲਾਸ਼ ਨੂੰ Punjab ਲਿਆਉਣ ਦੇ ਲਈ 35 ਲੱਖ ਰੁਪਏ ਦੇ ਕਰੀਬ ਖਰਚਾ ਆਵੇਗਾ, ਜੋ ਕਿ ਉਹਨਾਂ ਕੋਲ ਨਹੀਂ ਹੈਗਾ। ਪੰਜਾਬਣ ਦੀ ਪਛਾਣ ਬੇਅੰਤ ਕੌਰ ਵਜੋਂ ਹੋਈ ਹੈ। ਪਰਿਵਾਰ ਵੱਲੋਂ ਸਰਕਾਰ ਨੂੰ ਧੀ ਦੀ ਲਾਸ਼ ਭਾਰਤ ਲਿਆਉਣ ਦੀ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਉਹ ਆਪਣੀ ਧੀ ਦਾ ਆਖਰੀ ਵਾਰ ਮੂੰਹ ਵੇਖ ਸਕਣ।
ਬੇਅੰਤ ਕੌਰ ਸੀ ਜੀ, ਮੈਂ ਉਹਦੀ ਛੋਟੀ ਭੈਣ ਆ ਜੀ। 31 ਮਾਰਚ ਨੂੰ ਗਏ ਸੀ ਉਹ, 23 ਜੂਨ ਨੂੰ ਕਹਿੰਦੇ ਉਹਨਾਂ ਦੀ ਡੈਥ ਹੋ ਗਈ। ਵੀ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਇੱਧਰ ਆ ਜਾਵੇ, ਵੀ ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਅੱਛਾ, ਕਿੰਨਾ ਕੁ ਖਰਚਾ ਆ ਗਿਆ ਸੀਗਾ? ਕੀ ਹੁਣ ਉਧਰੋਂ ਲਿਆਉਣ ਵਾਸਤੇ ਕਿੰਨਾ ਖਰਚਾ ਆਊਗਾ?
26 ਕੁ ਲੱਖ ਆ ਗਿਆ ਸੀਗਾ ਜੀ। ਵੀ 2 ਕਿੱਲੇ ਜ਼ਮੀਨ ਦੇ ਸੀ, 1 ਕਿੱਲਾ ਵੇਚਿਆ ਸੀਗਾ।
ਹੁਣ ਉਧਰੋਂ ਡੈੱਡ ਬੋਡੀ ਲਿਆਉਣ ਤੇ ਕਿੰਨਾ ਖਰਚਾ ਆਉਂਦਾ ਕਹਿੰਦੇ?
30-35 ਲੱਖ ਕਹਿੰਦੇ ਨੇ ਜੀ।
ਇਹ ਪੈਸੇ ਹੈ ਨਹੀਂ ਹੁਣ ਤੁਹਾਡੇ ਕੋਲ ਤਾਂ?
ਸਾਡੇ ਕੋਲ ਕੁਛ ਨਹੀਂ ਹੈਗਾ ਜੀ ਹੁਣ।
ਹੁਣ ਕੀ ਜਿਹੜਾ ਤੁਸੀਂ ਕਿਸੇ ਤੱਕ ਪਹੁੰਚ ਕੀਤੀ ਹੈ ਜਾਂ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਸਾਡੀ ਹੈਲਪ ਕਰੋ ਵੀ ਮੇਰੀ ਸਿਸਟਰ ਦੀ ਬੋਡੀ ਇੱਧਰ ਆ ਸਕੇ, ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਹੋਰ ਕਿਸੇ ਮੰਤਰੀ ਤੋਂ ਜਾਂ ਹਰਸਿਮਰਤ ਤੋਂ ਬਾਦਲ ਤੋਂ, ਮੁੱਖ ਮੰਤਰੀ ਤੋਂ?
ਮੁੱਖ ਮੰਤਰੀ ਤੋਂ, ਹਰਸਿਮਰਤ ਤੋਂ, ਸਾਰਿਆਂ ਤੋਂ ਇਹੀ ਅਪੀਲ ਕਰ ਰਹੇ ਹਾਂ ਵੀ ਸਾਡੀ ਹੈਲਪ ਕਰੋ ਵੱਧ ਤੋਂ ਵੱਧ।
ਬੇਅੰਤ ਕੌਰ ਨਾਮ ਸੀ ਜੀ, ਕੈਨੇਡਾ ਭੇਜੀ ਸੀ ਅਤੇ 26 ਲੱਖ ਰੁਪਏ ਸਾਡੇ ਕੋਲ 2 ਕਿੱਲੇ ਵਾਹਣ ਦੇ ਸੀ ਜੀ, ਇੱਕ ਕਿੱਲਾ ਕਰਕੇ ਭੇਜੀ ਸੀ ਜੀ। ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ।
ਕੀ ਹੋ ਗਿਆ ਹੁਣ ਉੱਥੇ ਬੇਟੀ ਨੂੰ?
ਉੱਥੇ ਜੀ ਫੁੱਕਾ ਲਾਈ ਸੀ, ਉਹ ਕਹਿੰਦੇ ਵੀ ਅਟੈਕ ਹੋ ਗਿਆ ਜੀ। ਉੱਥੇ ਤਿੰਨ ਕਾਲ ਲਾਈ ਸੀ ਜੀ, ਅਟੈਕ ਹੋ ਗਿਆ।
ਕਿਸੇ ਨਾਲ ਉੱਥੇ ਗੱਲਬਾਤ ਹੋਈ ਉਹਨਾਂ ਦੇ ਨੇੜੇ ਦੇ ਕੁੜੀਆਂ ਦੇ ਨਾਲ ਜਿਹੜੀਆਂ ਉਹਦੀਆਂ ਕੋਈ ਸਹੇਲੀਆਂ ਸੀ?
ਨਾ ਜੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਸਾਡੇ ਤਾਂ ਕਾਲ ਹੀ ਕਰੀ ਸੀ ਵੀ ਐਂ ਕਰਕੇ ਮੌਤ ਹੋ ਗਈ ਉਹਦੀ। ਕੋਈ ਗੱਲਬਾਤ ਨਹੀਂ ਹੋਈ ਸੀ।
ਕੀ ਮੰਗ ਕਰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਐਂ ਵੀ ਸਾਡੀ ਬੋਡੀ ਵੀ ਇੱਥੇ ਪਹੁੰਚਣੀ ਚਾਹੀਦੀ, ਸਾਨੂੰ ਸਰਕਾਰ ਕੋਈ ਨਹੀਂ ਸੁਣਦੀ ਸੀ ਸਾਡੀ।
ਕਿਹਨੂੰ ਕੀ ਤੋਂ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਸਿਮਰਤ ਕੌਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਡੀ ਬੋਡੀ ਉਰੇ ਪਹੁੰਚਣੀ ਚਾਹੀਦੀ ਹੈ। ਮੁੱਖ ਮੰਤਰੀ ਨੂੰ ਸਾਡੀ ਵੀ ਧੀ ਦੀ ਬੋਡੀ ਉਰਾਂ ਆਉਣੀ ਚਾਹੀਦੀ ਹੈ ਜੀ, ਵੀ ਅਸੀਂ ਮੂੰਹ ਦੇਖ ਲਈਏ। ਜੋ ਇਸ ਸਾਡਾ ਇਹੀ ਮੰਗ ਹੈ ਜੀ।
ਕਿੰਨਾ ਕੁ ਪੈਸਾ ਲੱਗਣਾ ਕਹਿੰਦੇ?
ਪੈਸਾ 35 ਲੱਖ ਰੁਪਏ ਮੰਗੇ ਜੀ, ਵੀ ਫਿਰ ਤੁਹਾਡੀ ਪਹੁੰਚਾਂਗੇ, ਜਾਵਾਂਗੇ ਇੱਥੇ।
31 ਮਾਰਚ ਨੂੰ ਭੇਜੀ ਦੀ ਜੀ। ਕਿੱਲਾ ਜ਼ਮੀਨ ਦਾ ਵੇਚਿਆ, 2 ਕਿੱਲੇ ਜ਼ਮੀਨ ਦੇ ਤੇ ਸਾਰੇ, ਵੀ ਚੱਲ ਕੋਈ ਸੁੱਖ ਹੋ ਜੇ ਉੱਧਰ। ਜਦੋਂ ਹੁਣ ਕੋਈ ਡੈੱਡ ਵਾ ਮੌਤ ਹੋ ਗਈ ਉਹਦੀ ਹਾਰਟ ਅਟੈਕ ਦੇ ਨਾਲ, ਹੁਣ ਸਾਰੇ ਟੱਬਰ ਦਾ ਹੋ ਰਿਹਾ।
ਕਿੰਨਾ ਖਰਚਾ ਆ ਗਿਆ ਸੀਗਾ ਜੀ, ਕਿੰਨੀ ਜ਼ਮੀਨ ਵੇਚ ਕੇ?
ਕਿੱਲਾ ਵੇਚਦਾ ਜੀ, 26 ਲੱਖ ਖਰਚਾ ਆ ਗਿਆ ਜੀ।
ਕੀ ਨਾਮ ਸੀ ਕੁੜੀ ਦਾ, ਕਿੰਨੀ ਕੁ ਉਮਰ ਹੈ?
ਉਹਦੀ 25 26 ਸਾਲ, 26ਵਾਂ ਸਾਲ ਲੱਗਿਆ ਜੀ। ਬੇਅੰਤ ਨਾਮ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ, ਕਦੋਂ ਪਤਾ ਲੱਗਿਆ ਇਹ?
ਇਹ ਜੀ ਸਾਨੂੰ ਦੂਜੇ ਤੀਜੇ ਦਿਨ, ਦੂਜੇ ਦਿਨ ਸਾਨੂੰ ਫੋਨ ਤੇ ਕਾਲ ਕੀਤੀ ਸੀ ਉਹਨਾਂ ਨੇ ਵੀ ਤੁਹਾਡੀ ਬੁੱਢੀ ਦੀ ਡੈੱਡ ਬਾਡੀ ਲੈ ਕੇ ਜਾਂਦੇ, ਅਟੈਕ ਹੋ ਗਿਆ।
ਤੇ ਹੁਣ ਡੈੱਡ ਬੋਡੀ ਲਿਆਉਣ ਵਾਸਤੇ ਕਿੰਨਾ ਕੁ ਖਰਚਾ ਆਊਗਾ, ਕੀ ਹੈਗਾ ਤੁਹਾਡੇ ਕੋਲ?
ਹੁਣ ਜੀ 30 35 ਲੱਖ ਰੁਪਈਆ ਲੱਗੂਗਾ, ਸਾਡੇ ਕੋਲ ਤਾਂ ਨਾਲ ਨਹੀਂ, ਕੋਈ ਭੈਣ ਭਾਈ ਕਰਨਗੇ ਤਾਂ ਬਣੂ।
ਕਿਸੇ ਸਰਕਾਰੀ ਨੁਮਾਇੰਦੇ ਨੂੰ ਮਿਲੇ ਹੋ, ਐਮਐਲਏ ਨੂੰ, ਐਮਪੀ ਨੂੰ?
ਸਿਮਰਤ ਕੌਰ ਨੂੰ ਮਿਲੇ ਤੀ ਜੀ, ਉਹ ਵੀ ਜਵਾਬ ਦੇ ਗਏ। ਬੁੱਧਰਾਮ ਕੋਲੇ ਗਏ ਤੀ, ਉਹਨੇ ਕੋਈ ਗੱਲ ਨਹੀਂ ਰਾਹ ਪਾਈ। ਹੋਰ ਕੋਈ ਉਦੋਂ ਉੱਤੋਂ ਦੀ ਜ਼ੋਰ ਨਹੀਂ ਚੱਲਦਾ ਵੀ ਕਿਸੇ ਨੂੰ ਦਾਬ ਨਾ ਵਾਲਾ ਕਹਿ ਦਈਏ।
ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ, ਭਗਵੰਤ ਮਾਨ ਨੂੰ ਕੀ ਮੰਗ ਕਰਦੇ ਉਹਨਾਂ ਤੋਂ?
ਉਹਨਾਂ ਤੋਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਕੁੜੀ ਦੀ ਡੈੱਡ ਬੋਡੀ ਉਰੇ ਆ ਜੇ, ਅਸੀਂ ਮੂੰਹ ਦੇਖ ਲਈਏ।
ਕਿਹਨੂੰ?
ਮੁੱਖ ਮੰਤਰੀ ਨੂੰ ਅਪੀਲ ਕਰਨਾ ਚਾਹੁੰਦਾ ਜੀ ਮੈਂ ਤਾਂ, ਮੇਰੀ ਕੁੜੀ ਉਰੇ ਆ ਜੇ, ਡੈੱਡ ਬੋਡੀ ਮੂੰਹ ਦੇਖਿਆ ਜਾਵੇ।
ਕੀ ਉਮੀਦ ਹੈ ਵੀ ਸਰਕਾਰ ਲਿਆ ਦੂਗੀ ਡੈੱਡ ਬੋਡੀ? ਇੰਨਾ ਪੈਸਾ ਵੀ ਤੁਹਾਡੇ ਕੋਲ ਹੈ ਨਹੀਂ।
ਹੁਣ ਉਹਨਾਂ ਦੇ ਸਾਰੇ ਹੀ ਹੈ ਜੀ, ਕੀ ਕਰਨਗੇ, ਸਾਡੇ ਕੋਲ ਤਾਂ ਕੁਛ ਨਹੀਂ। ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਸੁਣਨ।